ਮਿੱਤਰੋ, ਸਾਰਿਆਂ ਨੂੰ ਧੰਨਵਾਦ, ਸਤਿ ਸ੍ਰੀ ਅਕਾਲ ਤੇ ਆਪਣੇ ਚੈਨਲ ਤੇ ਬਣੇ ਰਹੋ Sharma tractor ਤੇ। ਸਾਰੇ ਜਾਣੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਅੱਜ ਸਾਰੇ ਆਪਾਂ ਦਿਖਾਵਾਂਗੇ ਤੁਹਾਨੂੰ ਸਵਰਾਜ ਤੇ ਬਾਕੀ ਗੱਲਬਾਤ ਕਰਾਉਣੇ ਦੀਪ ਨਾਲ। ਹਾਂਜੀ ਦੀਪ ਬਾਈ ਜੀ, ਵਧੀਆ ਜੀ।
ਕੀ ਹਾਲ ਆ ਹੁਸਨਾ? ਹੋ ਠੀਕ ਆ ਬਾਈ, ਵਧੀਆ ਸਾਰੇ, ਚੜ੍ਹਦੀ ਕਲਾ ਬਾਈ।
ਹਾਂਜੀ।
ਅੱਜ ਬੁੱਧਵਾਰ ਦੀ ਮੰਡੀ ਆ ਬਾਈ। ਅੱਜ ਤੁਹਾਨੂੰ ਟਰੈਕਟਰ ਦਿਖਾਉਨੇ ਆ ਆਪਾਂ ਸਵਰਾਜ, ਪੰਜ ਟਰੈਕਟਰ ਆ, ਪੰਜੇ ਜਾਇਜ਼ ਜਿਹੇ ਰੇਟਾਂ ਦੇ ਦਿਖਾਵਾਂਗੇ।
ਠੀਕ।
ਠੀਕ ਆ ਬਾਈ?
ਠੀਕ ਹੈ।
ਜਮੇ ਹੀ ਛੋਟੇ ਜਿਹੇ ਰੇਟਾਂ ਦੇ ਹੀ ਆ ਤੇ ਵੀਡੀਓ ਨਾਲ ਲਾਸਟ ਤੱਕ ਜੁੜੇ ਰਹੋ ਬਾਈ।
ਠੀਕ ਹੈ।
ਠੀਕ ਆ ਬਾਈ।
ਤੇ ਪਹਿਲੇ ਟਰੈਕਟਰ ਦੀ ਗੱਲ ਕਰੀਏ ਹੁਣ।
ਇਹ ਆ ਬਾਈ ਸਵਰਾਜ ਆ ਗਿਆ ਸੱਤ ਸੌ ਪੈਂਤੀ, ਸਤਾਨਵੇਂ ਮਾਡਲ, ਪੰਜਾਬ ਨੰਬਰ ਆ ਹੁਸਨ ਇਹ।
ਠੀਕ।
ਟਰੈਕਟਰ ਜਿੰਨਾ ਵੀ ਆ ਸਾਰਾ ਰੀਜਨਲ ਆ।
ਠੀਕ ਹੈ।
ਬਾਹਰ ਪੰਪ ਆ ਗਿਆ, ਪੰਜਾਬ ਨੰਬਰ ਆ ਗਿਆ। ਟਾਇਰ ਹੈਗੇ ਟਰੈਕਟਰ ਦੇ ਮਗਰਲੇ ਅੱਧੇ, ਮੂਹਰਲੇ ਚਾਲੀ ਕੁ ਪੈਸੇ ਆ ਬਾਈ।
ਠੀਕ।
ਟਰੈਕਟਰ ਚੈੱਕ ਕਰਾ ਦੇ, ਇੰਜਨ ਗੇਅਰ ਦਾ ਜਮਾ ਓਕੇ ਆ ਹੁਸਨ। ਬੈਂਪਰ ਬੰਪਰ ਚੰਗਾ ਲੱਗਿਆ ਟਰੈਕਟਰ ਤੇ ਬਾਈ, ਛਤਰੀ ਛੁਤਰੀ ਚੈੱਕ ਕਰਾ ਦੇ।
ਇੰਜੀਨੀਅਰ ਦਾ ਫੁੱਲ। ਪੰਜਾਬ ਨੰਬਰ ਆ ਗਿਆ ਕਿ ਐਚ ਆਰ ਹੈ?
ਨੰਬਰ ਪੰਜਾਬ ਬਾਈ।
ਪੰਜਾਬ ਨੰਬਰ ਆ ਗਿਆ।
ਰਿੰਬਾ ਰੁੰਬਾ ਦਿਖਾ ਦੇ, ਟਰੈਕਟਰ ਕਿੱਡਾ ਸੋਹਣਾ ਪਿਆ, ਚੈੱਕ ਕਰਾ ਦੇ ਮਾੜਾ ਜਿਹਾ।
ਓਰੀਜਨਲ ਟਰੈਕਟਰ ਆ ਪੂਰਾ, ਮੌਕੇ ਤੇ ਮਾਨਤਾ ਨਾ।
ਤੇ ਤੇ ਟਰੈਕਟਰ ਦਾ ਰੇਟ ਚੈੱਕ ਕਰਾ ਦੇ ਹੁਸਨ ਕਰ।
ਰੇਟ ਹੈਗਾ ਇੱਕ ਲੱਖ ਚਾਲੀ ਚਾਲੀ
ਇੱਕ ਲੱਖ ਤੇ ਚਾਲੀ ਹਜ਼ਾਰ ਰੁਪਇਆ ਟਰੈਕਟਰ ਦੇ ਦਾਂਗੇ ਬਾਈ ਆਪਾਂ, ਇੱਕੋ ਹੀ ਰੇਟ ਕਹਾਂਗੇ, ਨਾ ਵੱਧ ਨਾ ਘੱਟ, ਬਾਕੀ ਮੌਕੇ ਤੇ ਗੱਲ ਆ।
ਕਿੰਨੇ ਦਾ?
ਇੱਕ ਲੱਖ ਤੇ ਪੱਚੀ ਹਜ਼ਾਰ ਦਾ।
ਇੱਕ ਲੱਖ ਪੱਚੀ ਹਜ਼ਾਰ।
ਠੀਕ ਆ ਬਾਈ। ਸੌਦਾ ਜਿੱਥੇ ਵੀ ਹੋਵੇ, ਚਾਬੀ ਨਾਲ ਹਜ਼ਾਰ ਰੁਪਇਆ ਛੋੜ। ਠੀਕ ਆ ਬਾਈ। ਤੇ ਅੱਗੇ ਦਿਖਾ ਦੇ ਤੂੰ, ਨੜਿਨਵੇਂ ਮਾਡਲ ਆ ਗਿਆ।
ਨੜਿਨਵੇਂ ਮਾਡਲ।
ਇਹ ਨੰਬਰ ਹਰਿਆਣਾ, ਟਰੈਕਟਰ ਪੰਜਾਬ ਚ ਨਾ ਹੋਇਆ ਬਾਈ ਇਹ।
ਠੀਕ।
ਬਾਹਰ ਪੰਪ ਆ ਗਿਆ, ਟਾਇਰ ਹੈਗੇ ਇਹਦੇ ਤੀਹ ਪੈਂਤੀ ਪੈਸੇ ਚਾਰੇ ਬਾਈ।
ਠੀਕ ਹੈ, ਤੀਹ ਪੈਸੇ ਟਾਇਰ।
ਟਰੈਕਟਰ ਜਿੰਨਾ ਵੀ ਇਹ ਵੀ ਸਾਰਾ ਰੀਜਨਲ ਆ ਉਹ ਸੁਣਾ, ਸਾਰਾ ਰੀਜਨਲ ਆ ਇਹ।
ਠੀਕ। ਠੀਕ।
ਬਾਹਰ ਪੰਪ ਆ ਗਿਆ ਇਹ, ਬੈਂਪਰ ਬੰਪਰ ਵਧੀਆ ਲੱਗਿਆ ਜੰਗਲੇ ਵਾਲਾ ਬਾਈ। ਇਹਦਾ ਰੇਟ ਆ ਗਿਆ ਟਰੈਕਟਰ ਦਾ ਇੱਕ ਲੱਖ ਤੇ ਅਠੱਤੀ ਹਜ਼ਾਰ।
ਇੱਕ ਲੱਖ।
ਟਰੈਕਟਰ ਇਹ ਵੀ ਸਵਾ ਲੱਖ ਦਾ ਹੀ ਦੇ ਦਾਂਗੇ, ਇੱਕ ਲੱਖ ਤੇ ਪੱਚੀ ਹਜ਼ਾਰ।
ਠੀਕ, ਸਵਾ ਲੱਖ ਦਾ। ਠੀਕ।
ਬਾਕੀ ਜਿੰਨੇ ਵੀ ਰੇਟ ਦੱਸਾਂਗੇ ਆਪਾਂ ਟਰੈਕਟਰਾਂ ਦੇ ਬਾਈ, ਜਾਇਜ਼ ਹੀ ਬੋਲਾਂਗੇ, ਕੋਈ ਬਾਹਲਾ ਫਰਕ ਸ਼ਰਕ ਨਹੀਂ ਤੇ ਮੌਕੇ ਤੇ ਮਾਨ ਤਾਨ ਮਾੜਾ ਮੋਟਾ ਹੋ ਜਾਊਗਾ।
ਇਹ ਪੰਜਾਬ ਨੰਬਰ ਕੇ ਐਚ ਆਰ?
ਇਹ ਨੰਬਰ ਹਰਿਆਣਾ ਦਾ, ਪੰਜਾਬ 'ਚ ਨਾ ਹੋਇਆ ਹੋਇਆ ਇਹ।
ਠੀਕ।
ਠੀਕ ਹੈ ਬਾਈ। ਅੱਗੇ ਦਿਖਾਏ ਤੂੰ ਦਸ ਮਾਡਲ ਹੁਸਨ, ਕਮੀ ਕੋਈ ਨਹੀਂ ਟਰੈਕਟਰ।
ਦਸ ਮਾਡਲ। ਐਚ ਆਰ ਆ ਗਏ।
ਇਹ ਹਰਿਆਣਾ ਨੰਬਰ ਆ ਗਿਆ ਬਾਈ ਟਰੈਕਟਰ ਇਹ, ਤੇਰਾਂ ਛੇ ਅਠਾਈ ਦੇ ਟਾਇਰਾਂ 'ਚ ਆ ਗਿਆ। ਟਾਇਰ ਹੈਗੇ ਹੁਸਨ ਪਚੱਤਰ ਤੋਂ ਅੱਸੀ ਪੈਸੇ, ਚੈੱਕ ਕਰਾ ਦੇ, ਮੂਹਣੇ ਵੀ ਨਹੀਂ ਬਾਈ ਟੁੱਟੇ ਹਜੇ, ਇੱਕ ਸਾਰ ਟਾਇਰ ਘਸੇ ਹੋਏ ਆ।
ਠੀਕ, ਪਚੱਤਰ ਤੋਂ ਅੱਸੀ ਪੈਸੇ ਆ ਗਏ ਮੋਰ ਪਿਛਲੇ ਟਾਇਰ।
ਹਾਂ, ਛਤਰੀ ਚੈੱਕ ਕਰਾ ਦੇ, ਨਵੀਂ ਲੱਗੀ ਆ ਹੁੱਡ ਵਾਲੀ ਬਾਈ।
ਠੀਕ।
ਸ਼ੋ ਸ਼ੂ ਦਾ ਸਾਰਾ ਰੀਜਨਲ ਟਰੈਕਟਰ ਆ ਬਾਈ ਇਹ, ਮੰਗਰਿਆੜ ਪੇਂਟ ਹੋਏ ਆ। ਇਧਰਲੇ ਪਾਸੇ ਚੈੱਕ ਕਰਾ ਦੇ ਟਰੈਕਟਰ, ਮੂਹਰਲੇ ਟਾਇਰ ਐਮ ਆਰ ਐਫ ਦੇ ਹੈਗੇ ਆ ਸੱਠ ਪੈਸੇ ਬਾਈ।
ਠੀਕ।
ਆਪਾਂ ਬੋਰਨਟ ਦਾ ਵਿੱਚੋਂ ਵਿੱਚ ਖੋਲ ਕੇ ਟਰੈਕਟਰ ਚੈੱਕ ਕਰਾ ਦਿੰਦੇ ਆ, ਚੈੱਕ ਕਰਾ ਦੇ। ਜਾਣਾ ਸੀ ਸ਼ੇਰ ਦਾ ਟਰੈਕਟਰ ਨੂੰ ਬਾਹ ਕੇ ਲੈ ਜਾਓ ਬਾਈ।
ਹਾਂ।
ਚੈੱਕ
ਤੇ ਹੁਣ ਡਿਮਾਂਡ ਦੀ ਗੱਲ, ਦੋ
ਡਿਮਾਂਡ ਹੁਸਨ ਦਾ ਜਾਇਜ਼ ਹੀ ਬੋਲਾਂਗੇ ਰੇਟ ਆਪਾਂ, ਤੇ ਜਿਹੜਾ ਰੇਟ ਕੋਈ ਦੋ ਲੱਖ ਪਚਾਸੀ ਹਜ਼ਾਰ ਮਾਰਤੇ ਸੀ ਓਏ, ਦੋ ਲੱਖ ਪਚਾਸੀ ਹਜ਼ਾਰ ਹੋ ਗਿਆ ਰੇਟ ਟਰੈਕਟਰ ਦਾ।
ਠੀਕ। ਦੋ ਪਚਾਸੀ ਦਾ ਡਿਮਾਂਡ ਆ। ਉਹ ਦੋ ਪਚਾਸੀ
ਠੀਕ ਆ, ਇੱਕੋ ਹੀ ਰੇਟ ਕਹਾਂਗੇ ਹੁਸਨ ਇਹਦਾ, ਨਾ ਵੱਧ ਨਾ ਘੱਟ।
ਹੈ।
ਜਿਹਨੇ ਲੈਣਾ ਹੋਇਆ ਨਾ ਉਹੀ ਫੋਨ ਲਾਇਓ ਟਰੈਕਟਰ ਦਾ ਬਾਈ।
ਠੀਕ।
ਦੋ ਲੱਖ ਤੇ ਪੈਂਤੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਦਸ ਮਾਡਲ, ਚਾਬੀ ਨਾਲ ਹਜ਼ਾਰ ਰੁਪਈਆ ਛੋੜ।
ਠੀਕ ਹੈ, ਦੋ ਲੱਖ ਪੈਂਤੀ ਹਜ਼ਾਰ ਦਾ।
ਕੋਈ ਦੇ ਕੇ ਦਿਖਾਵੇ ਬਾਈ ਦਸ ਮਾਡਲ ਇੰਨੇ ਦਾ, ਇੰਨੇ ਟਾਇਰਾਂ 'ਚ।
ਠੀਕ।
ਅੱਗੇ ਦਿਖਾ ਦੇ ਅੱਠ ਸੌ ਪਚਵੰਜਾ ਬਾਈ।
ਅੱਠ ਸੌ ਪਚਵੰਜਾ।
ਜਮੀ ਛੋਟੇ ਜਿਹੇ ਰੇਟ 'ਚ।
ਠੀਕ।
ਛਿਆਨਵੇਂ ਮਾਡਲ ਆ ਗਿਆ ਬਾਈ ਇਹ, ਅੰਦਰ ਪੰਪ ਆ ਗਿਆ, ਟਾਇਰ ਰਹਿ ਗਿਆ ਮਗਰਲੇ ਸੱਠ ਪੈਂਹਠ ਪੈਸੇ।
ਠੀਕ।
ਟਰੈਕਟਰ ਚਿਰ ਦਾ ਪੇਂਟ ਹੋਇਆ ਹੋਇਆ ਬਾਈ। ਉਹ ਜਿਹੋ ਜਿਹਾ ਰੇਟ ਆ ਉਹਨੇ ਦਾ ਮਾੜਾ ਨਹੀਂ ਬਾਈ ਇਹ, ਜਿੰਨੇ ਦਾ ਰੇਟ ਬੋਲਣਾ।
ਠੀਕ।
ਮੂਹਰਲੇ ਟਾਇਰ ਘਸੇ ਹੋਏ ਆ ਬਾਈ, ਪਵਾਉਣੇ ਆ ਪਵਾ ਲਿਓ, ਨਹੀਂ ਛੇ ਮਹੀਨੇ ਕੰਮ ਦਿੰਦੇ ਆ। ਬੈਂਪਰ ਦੇ ਕਿੱਡਾ ਹੈਵੀ ਲੱਗਿਆ ਉਸ ਟਰੈਕਟਰ ਦੇ ਨਿਗਾਹ ਮਰਾ।
ਠੀਕ।
ਕੰਮ ਵਾਲਾ ਟਰੈਕਟਰ ਆ ਬਾਈ। ਰੇਟ ਚੈੱਕ ਕਰਾ ਦੇ ਕਰਾ ਟਰੈਕਟਰ ਤੇ, ਲਿਆ ਉਰੇ ਮਾੜਾ ਜਿਹਾ।
ਇਹ ਇੱਕ ਸੱਠ ਇੱਕ ਲੱਖ ਸੱਠ।
ਇੱਕ ਲੱਖ ਸੱਠ ਹਜ਼ਾਰ ਹੋ ਗਿਆ ਰੇਟ ਉਸ।
ਠੀਕ।
ਇੱਕੋ ਹੀ ਰੇਟ ਕਹਾਂਗੇ ਇਹਦਾ, ਤੇ ਵੀਰ ਬਣ ਕੇ ਨਾ ਘਟਾਇਓ ਨਾ ਵਾਲਾ।
ਠੀਕ।
ਇੱਕ ਲੱਖ ਤੇ ਪੱਚੀ ਹਜ਼ਾਰ ਦਾ ਅੱਠ ਸੌ ਪਚਵੰਜਾ ਲੈ ਜਾਓ ਬਾਈ।
ਇੱਕ ਲੱਖ ਪੱਚੀ। ਠੀਕ, ਹਾਂ ਜਾਂ ਨਹੀਂ ਆ।
ਠੀਕ ਹੈ ਜੀ। ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਦੋ ਹਜ਼ਾਰ ਮਾਡਲ ਸਵਰਾਜ।
ਠੀਕ।
ਠੀਕ ਆ ਬਾਈ, ਚੈੱਕ ਕਰਾ ਦੇ, ਟਰੈਕਟਰ ਸੋਹਣਾ ਪਿਆ ਬਾਈ। ਬਾਹਰ ਪੰਪ ਆ ਗਿਆ, ਟਾਇਰ ਹੈਗਾ ਮਗਰਲੇ ਪਚਾਸੀ ਨੱਬੇ ਪੈਸੇ।
ਠੀਕ।
ਮੂਹਰਲੇ ਟਾਇਰ ਹੈਗੇ ਟਰੈਕਟਰ ਦੇ ਅੱਧੇ। ਠੀਕ ਆ ਬਾਈ, ਰਿੰਬਾਂ ਦਾ ਪੇਂਟ ਹੋਇਆ ਟਰੈਕਟਰ, ਮੰਗਰਿਆੜਾ ਨਾ ਹੋਇਆ।
ਅੱਧੇ।
ਬਾਕੀ ਟਰੈਕਟਰ ਸੋਹਣਾ ਪਿਆ ਬਾਈ, ਬੈਂਪਰ ਬੰਪਰ ਵਧੀਆ ਲੱਗਿਆ ਟਰੈਕਟਰ ਦੇ, ਚੈੱਕ ਕਰਾ ਦੇ।
ਠੀਕ।
ਤੇ ਮੰਗਰਿਆੜ ਚੈੱਕ ਕਰਾ ਦੇ, ਟੇਪ ਟੂਬ ਜੇ ਲੱਗੇ ਆ ਜਾਂ ਮਗਰਲੇ ਪਾਸੇ ਚੈੱਕ ਕਰਾ ਦੇ। ਆ ਜਾ ਲਿਆ ਟਰੈਕਟਰ ਚੈੱਕ ਕਰਾ ਦੇ, ਹੋਕਾ ਸਮਾਨ ਸਾਰਾ ਟਰੈਕਟਰ ਦੇ ਨਾਲ, ਡੰਡਾ ਪੱਟੀ ਛਤਰੀ।
ਠੀਕ।
ਠੀਕ ਆ ਬਾਈ, ਉਰੇ ਲਿਆ ਫਿਰ ਹੁਣ ਆ ਜਾ, ਰੇਟ ਤੇ ਲਿਆ ਹੁਣ ਕਰਾਂ ਜਾ। ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਹੋ ਗਿਆ ਰੇਟ।
ਠੀਕ।
ਟਰੈਕਟਰ ਦੇਣਾ ਬਾਈ ਆਪਾਂ ਇੱਕ ਲੱਖ ਤੇ ਅੱਸੀ ਹਜ਼ਾਰ ਦਾ।
ਇੱਕ ਲੱਖ ਅੱਸੀ ਹਜ਼ਾਰ।
ਬਾਕੀ ਮੌਕੇ ਤੇ ਰੇਟ ਹੋ ਜੂ ਬਾਈ ਇਹਦਾ ਟਰੈਕਟਰ ਦਾ। ਤੇ ਇਹ ਟਰੈਕਟਰ ਆਪਣਾ ਨਹੀਂ ਹੈਗਾ, ਇਹ ਆਪਣੇ ਕੋਲੇ ਟਰੈਕਟਰ ਮੰਡੀ ਚ ਆਇਆ ਵੇਚਣ ਲਈ।
ਠੀਕ।
ਠੀਕ ਆ, ਆਪਾਂ ਤੁਹਾਨੂੰ ਜੇ ਕਿਸੇ ਨੇ ਟਰੈਕਟਰ ਲੈਣ ਦਾ ਚਾਹਵਾਨ ਹੋਇਆ, ਸਿੱਧਾ ਨੰਬਰ ਵੀ ਦੇ ਦਾਂਗੇ ਬਾਈ।
ਠੀਕ।
ਤੇ ਨੰਬਰ ਨੋਟ ਕਰ ਲਓ ਬਾਈ ਆਪਣਾ ਚੁਰਾਨਵੇਂ ਸੱਤ ਸਤਾਸੀ ਉਣੰਜਾ ਤਿੰਨ ਸੌ ਇਕਾਨਵੇਂ। ਤੇ ਸ਼ਰਤ ਉਹੀ, ਚਾਬੀ ਨਾਲ ਹਜ਼ਾਰ ਰੁਪਇਆ ਛੋੜ, ਸੌਦਾ ਕੀਤੀ ਹੋ ਜੇ।
ਠੀਕ।
ਠੀਕ ਆ ਬਾਈ, ਟਰੈਕਟਰ ਜਿੰਨੇ ਵੀ ਤੁਹਾਨੂੰ ਆਪਾਂ ਦਿਖਾਏ ਆ ਨਿਗਾਹ ਮਰਾ ਦੇ, ਕਰੀ ਕੈਮਰਾ ਮਰਵਾ ਦੇ, ਤਲਵੰਡੀ ਸਾਬੋ ਹੀ ਮਿਲਣਗੇ ਬਾਈ ਇਹ।
ਠੀਕ, ਇੱਕ ਵਾਰੀ ਆਪਣਾ ਨੰਬਰ ਬੋਲ ਦਿਓ।
ਠੀਕ ਆ, ਕੋਈ ਕਮਿਸ਼ਨ ਨਹੀਂ। ਚੁਰਾਨਵੇਂ ਸੱਤ ਸੌ ਸਤਾਸੀ ਉਣੰਜਾ ਤਿੰਨ ਸੌ ਇਕਾਨਵੇਂ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ ਬਾਈ। ਧੰਨਵਾਦ ਬਾਈ।
ਧੰਨਵਾਦ।